ਔਰ ਹਰੇ ਟਿਕਣੇ ਕਿ ਬਾਕੀ ਵੀ ਜਿਹੜਾ ਮਿਲ ਕੇ ਪਤਾ ਲੱਗਿਆ ਕਿ ਸੱਚੇ ਪਾਤਸ਼ਾਹ ਸਾਨੂੰ ਬੜੀ ਜਲਦੀ ਜਿਹੜੀ ਖੁਸ਼ੀ ਦੇਣਗੇ ਕਿ ਸਾਡਾ ਭਰਾ ਜੋ ਇਸ ਹਾਸੇ ਦੇ ਵਿੱਚ ਜ਼ਖਮੀ ਹੋਇਆ ਸੀ ਉਹ ਬੜੀ ਜਲਦੀ ਠੀਕ ਹੋ ਕੇ ਦੁਬਾਰਾ ਫੇਰ ਆਪਣੇ ਲੋਕਾਂ ਦੇ ਵਿੱਚ ਜਿਸ ਮੁਕਾਮ ਤੇ ਉਹ ਪਹੁੰਚਿਆ ਉਹਦੀ ਮਕਬੂਲੀਅਤ ਦੱਸਦੀ ਹੈ ਕਿ ਪਿੰਡਾਂ ਦੇ ਵਿੱਚ ਲੋਕ ਕਿੱਦਾਂ ਗੁਰੂ ਘਰਾਂ ਦੇ ਵਿੱਚ ਜਾ ਕੇ ਅਰਦਾਸ ਬੇਨਤੀ ਜੋਦ ਦੀ ਕਰ ਰਹੇ ਨੇ ਕਿ ਸਾਡਾ ਪੰਜਾਬ ਦਾ ਸਿਤਾਰਾ ਰਾਜਵੀਰ ਜਵੰਦਾ ਜਿਹਨੂੰ ਸੱਚੇ ਪਾਤਸ਼ਾਹ ਜਲਦੀ ਤੰਦਰੁਸਤੀ ਬਖਸ਼ੇ ਔਰ ਉਮੀਦ ਹੈ ਜਿਵੇਂ ਸੁਣਦੇ ਮੁਤਾਬਕ ਕਿ ਇੰਪਰੂਵਮੈਂਟ ਆ ਜਿਹੜੀ ਜਿਹੜੀ ਰਾਜਵੀਰ ਜਵੰਦੇ ਦੀ ਸਿਹਤ ਦੇ ਵਿੱਚ ਉਹ ਆਈ ਹੈ ਸੋ ਉਮੀਦ ਹੈ ਕਿ ਬੜੀ ਜਲਦੀ ਉਹ ਠੀਕ ਹੋ ਕੇ ਆਪਣੇ ਲੋਕਾਂ ਦੇ ਵਿੱਚ ਆਉਣ ਦਰਵਾਜੇ ਸਾਹਿب ਕਿਸ ਤਰੀਕੇ ਨਾਲ ਦੇਖਿਆ ਜਾਵੇ ਜਿਹੇ ਇਹ ਹਾਦਸਾ ਹੋ ਗਿਆ ਨੂੰ ਹੁਣ ਸਰਕਾਰ ਇਸ ਚੀਜ਼ ਨੂੰ ਲੈ ਕੇ ਕਿਸ ਤਰੀਕੇ ਦੇ ਨਾਲ ਕੰਮ ਕਰੇਗੀ ਔਰ ਖਾਸ ਕਰਕੇ ਕਿ ਇਹ ਜਿਹੜਾ ਐਕਸੀਡੈਂਟ ਹੋਇਆ ਇੱਕ ਪਸ਼ੂ ਦੇ ਟਕਰਾਉਣ ਦੇ ਨਾਲ ਹੋਇਆ ਔਰ ਇਹ ਐਕਸੀਡੈਂਟ ੱਲੇ ਚਲੋ ਇਹ ਤਾਂ ਹਿਮਾਚਲ 'ਚ ਹੋਇਆ ਪਰ ਪੰਜਾਬ ਦੇ ਵਿੱਚ ਵੀ ਜਿਹੇ ਇਹ ਕੁਝ ਚੀਜ਼ਾਂ ਬਹੁਤ ਵਾਪਰਦੀਆਂ ਨੇ ਉਸ ਨੂੰ ਲੈ ਕੇ ਕੁਝ ਇੱਕ ਦੇ ਦੇ ਸਲਾਹ ਸਰਕਾਰ ਕੋ ਕਰੇਗੀ ਜੀ ਦੇਖੋ ਬਿਲਕੁਲ ਜੀ ਪੰਜਾਬ ਸਰਕਾਰ ਵੱਲੋਂ ਸਰਕਾਰੀ ਤੌਰ ਤੇ ਵੀ ਜਿਹੜੀਆਂ ਗਊਸ਼ਾਲਾਵਾਂ ਬਣਾਈਆਂ ਜਾ ਰਹੀਆਂ ਨੇ ਜਿਹੜੇ ਵੀ ਕੋਈ ਇਹੋ ਜਿਹੇ ਜਿਹੜੇ ਪਸ਼ੂ ਸੜਕਾਂ ਤੇ ਹੁੰਦੇ ਨੇ ਉਹਨਾਂ ਨੂੰ ਉੱਥੇ ਜਿਹੜਾ ਰੱਖਿਆ ਜਾਂਦਾ ਬਾਕੀ ਜਿਹੜੇ ਸਮਾਜ ਸੇਵੀ ਬਹੁਤ ਸਾਰੇ ਸਮਾਜ ਸੇਵੀ ਨੇ ਜਿਨ੍ਹਾਂ ਨੇ ਗਊਸ਼ਾਲਾ ਬਣਾਈਆਂ ਹੋਈਆਂ ਨੇ ਉਹ ਵੀ ਆਪਣਾ ਜਿਹੜਾ ਬੰਦਾ ਰੋਗ ਯੋਗਦਾਨ ਹੈ ਜਿਹੜਾ ਉਹ ਵੀ ਨਿਭਾਰੇ ਨੇ ਸੋ ਅਸੀਂ ਵੀ ਕਿਉਂਕਿ ਇਹੋ ਜਿਹੇ ਜਦੋਂ ਹਾਸੇ ਹੁੰਦੇ ਨੇ ਤਾਂ ਬਹੁਤ ਸਾਰਾ ਘਟਾ ਜਿਹੜਾ ਸਾਡੇ ਪਰਿਵਾਰਾਂ ਨੂੰ ਪੈਂਦਾ ਸੋ ਅਸੀਂ ਕੋਸ਼ਿਸ਼ ਕਰੀਏ ਕਿ ਇਹਨਾਂ ਤੋਂ ਜਿੰਨਾ ਹੋ ਸਕੇ ਸਾਡਾ ਸਾਨੂੰ ਸਭ ਨੂੰ ਹੀ ਸਮਝਣਾ ਚਾਹੀਦਾ ਜਿਹੜਾ ਵੀ ਕੋਈ ਕਿਸੇ ਕੋਸ਼ੇ ਨੇ ਪਸ਼ੂ ਰੱਖੇ ਹੋਏ ਨੇ ਜਦੋਂ ਅਬਾਰਾ ਛੱਡਦੇ ਨੇ ਉਹ ਨੁਕਸਾਨ ਹੁੰਦਾ ਸੋ ਜਦਿਓ ਅਸੀਂ ਉਹਨਾਂ ਦਾ ਸਾਰਾ ਲਾਹਾ ਲੈਣਾ ਉਹਨਾਂ ਦਾ ਦੁੱਧ ਪੀਨਿਆ ਉਹਨਾਂ ਨੂੰ ਸਾਂਭ-ਸਭਾਲ ਕਰਦਾਂ ਤਾਂ ਅਸੀਂ ਵੀ ਕੋਸ਼ਿਸ਼ ਕਰੀਏ ਕਿ ਆਪਣੇ ਪਸ਼ੂਆਂ ਨੂੰ ਇਸ ਤਰ੍ਹਾਂ ਨਾ ਛੱਡੀਏ ਤੇ ਉਹਨਾਂ ਨੂੰ ਆਪ ਸਭ ਸਭਾਲ ਦਾ ਜੁੰਮਾ ਜਿੰਮੇਵਾਰੀ ਵੀ ਜਿਹੜੀ ਸਾਡੀ ਹੋਣੀ ਚਾਹੀਦੀ ਹੈ